ਆ ਵੀਰੇ ਸੰਗਰੂਰ ਦੇ ਲਵੇ ਪਿੰਡ ਮਾਨ ਵਾਲਾ ਹੈ, ਮਾਨਾ ਵਾਲਾ ਸੰਗਰੂਰ ਦੇ ਲਵੇ ਪਿੰਡ। ਡਰੈ ਮੋਟਰ ਫਸ ਗਈ ਸੀ ਬੋਰ ਦੇ ਵਿੱਚ, ਇਹ ਕੱਢੀ ਆ ਵੀਰੇ ਆਪਾਂ। ਆਹ ਦੇਖੋ ਤੁਹਾਡੇ ਸਾਹਮਣੇ ਮਸ਼ੀਨ ਲਾ ਕੇ ਸਫਾਈ ਲਾ ਕੇ ਕੱਢੀ ਆ, ਮੋਟਰ ਕੱਢੀ ਆ ਬਾਈ। ਬੋਰ ਟੁੱਟ ਗਿਆ ਸੀ, ਦੋ ਸੌ ਵੀਹ ਫੁੱਟ ਡਰਾਈਵਰੀ ਪਾਈ ਹੋਈ ਸੀ। ਆਹ ਦੇਖੋ ਤੁਹਾਡੇ ਸਾਹਮਣੇ ਨਵੀਂ ਮੋਟਰ ਹੈ, ਪੱਚੀ ਦੀ ਮੋਟਰ ਹੈ, ਮੋਟੇ ਡਾਏ ਦੀ। ਆਹ ਦੇਖੋ ਤੁਹਾਡੇ ਸਾਹਮਣੇ ਕੱਢੀ ਹੈ, ਆਹ ਦੇਖੋ ਤੁਹਾਡੇ ਸਾਹਮਣੇ ਕੱਢੀ ਆ ਬਾਈ। ਬੋਰ ਟੁੱਟ ਗਿਆ ਸੀ, ਰੇਤਾ ਮਾਰ ਗਿਆ ਸੀ। ਕੱਲ੍ਹ ਸਫਾਈ ਲਾਈ ਸੀ ਸਾਰੀ ਦਿਹਾੜੀ 'ਚ, ਕੱਲ੍ਹ ਸਫਾਈ ਲੱਗੀ ਆ ਬਾਈ ਬੋਰ ਦੇ ਵਿੱਚ। ਵਿੱਚ ਡਰਾਈਵਰੀ ਰੇਤੇ ਨਾਲ ਭਰ ਗਈ ਸਾਰੀ, ਸਫਾਈ ਲਾ ਕੇ ਵਿੱਚੋਂ ਸਾਫ਼ ਕਰਕੇ ਰਾੜਾਂ ਨਾਲ ਕੱਢੀ ਆ ਬਾਈ ਇਹ ਮੋਟਰ। ਆਹ ਦੇਖੋ ਤੁਹਾਡੇ ਸਾਹਮਣੇ ਰਾੜਾਂ ਨਾਲ ਕੱਢੀ ਆ ਆਹ ਮੋਟਰ। ਆਪਣਾ ਪਿੰਡ ਹੈਗਾ ਨਮੋਲ, ਜ਼ਿਲ੍ਹਾ ਸੰਗਰੂਰ। ਡਿੱਗੀਆਂ ਫਸੀਆਂ ਮੋਟਰਾਂ, ਟੁੱਟੇ ਫੁੱਟੇ ਬੋਰ ਠੀਕ ਕਰਾਉਣ ਲਈ ਮਿਲੋ। ਬੋਰਾਂ ਦੇ ਵਿੱਚ ਕੈਮਰੇ ਮਾਰਦੇ ਆ ਬਾਈ ਆਪਾਂ, ਡਿੱਗੀਆਂ ਫਸੀਆਂ ਮੋਟਰਾਂ ਕੱਢਦੇ ਆ, ਟੁੱਟੇ ਫੁੱਟੇ ਬੋਰ ਠੀਕ ਕਰਦੇ ਆ। ਵੱਧ ਤੋਂ ਵੱਧ ਸੇਵਾ ਦਾ ਮੌਕਾ ਦਿਓ ਵੀਰੇ, ਧੰਨਵਾਦ।